ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਬਣਾਇਆ ਗਿਆ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੁਨੀਆ ਦੇ ਬਹੁਤ ਸ਼ਕਤੀਸ਼ਾਲੀ ਰਾਜੇ ਮੰਨੇ ਗਏ ਨੇ। ਇਸ ਮਿਊਜ਼ੀਅਮ ਨੂੰ ਦੇਖਣਾ ਚਾਹੀਦਾ ਹੈ। ਇਸ ਮਿਊਜ਼ੀਅਮ ਦੇ ਵਿੱਚ ਸਪੈਸ਼ਲੀ ਪੂਰੇ ਪੰਜਾਬ ਦੇ ਲੋਕਾਂ ਨੇ ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਤੋਂ ਬਾਅਦ, ਹੁਣ ਤੱਕ ਫੌਜ ਦੇ ਵਿੱਚ, ਡਿਫੈਂਸ ਦੇ ਵਿੱਚ ਕੀ ਕੀ ਕੁਰਬਾਨੀਆਂ ਕਰੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਉਹਦੇ ਬਾਅਦ ਜਿਵੇਂ ਲੜਾਈਆਂ ਹੋਈਆਂ ਨੇ 62, 65, 71 ਦੀ, ਸਾਰੀਆਂ ਦੇ ਵਿੱਚ ਪੂਰਾ ਪੰਜਾਬ ਦੇ ਲੋਕਾਂ ਨੇ ਬਹੁਤ ਚੰਗਾ ਯੋਗਦਾਨ ਦਿੱਤਾ। ਜਿਹੜੇ ਵੀ ਬੰਦੇ ਨੇ ਡਿਫੈਂਸ ਦੇ ਵਿੱਚ ਚੰਗਾ ਕੰਮ ਕਰਕੇ ਮੈਡਲ ਚੰਗੇ ਲਏ ਨੇ, ਉਹਨਾਂ ਸਭ ਦੀਆਂ ਫੋਟੋਆਂ ਲੱਗੀਆਂ ਨੇ। ਕੋਲ ਜਿੰਨੇ ਵੀ ਵੈਪਨ ਹੁੰਦੇ ਸੀ, ਹਥਿਆਰ ਹੁੰਦੇ ਸੀ, ਉਹ ਸਾਰਿਆਂ ਦਾ ਲੇਆਊਟ, ਓਰੀਜਨਲ ਵੈਪਨ ਉਹਨਾਂ ਦੇ ਇੱਥੇ ਰੱਖੇ ਹੋਏ ਨੇ। ਭਾਰਤ ਵਗੈਰਾ ਦਾ ਸਾਰਾ ਦਿੱਤਾ ਹੋਇਆ, ਉਸ ਟਾਈਮ ਦੀਆਂ ਫੋਟੋ ਬਣਾ ਕੇ ਰੱਖੀ ਹੋਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਪਤਾ ਲੱਗਦਾ ਕਿ ਉਸ ਟਾਈਮ ਦੇ ਵਿੱਚ ਮਹਾਭਾਰਤ ਦੇ ਵਿੱਚ ਕਿਸ ਟਾਈਪ ਦੇ ਨਾਲ, ਕਿਹੋ ਜਿਹੇ ਹਥਿਆਰਾਂ ਦੇ ਨਾਲ ਕਿੱਦਾਂ ਕਿੱਦਾਂ ਲੜਾਈਆਂ ਹੋਈਆਂ ਨੇ, ਉਹ ਸਾਰਾ ਦਿੱਤਾ ਹੋਇਆ ਜੀ ਉੱਥੇ। ਚਾਹੇ ਉਹ ਗਰਾਊਂਡ ਦੇ ਵਿੱਚ ਨੇ, ਚਾਹੇ ਉਹ ਅੰਦਰ ਨੇ, ਸਾਰੇ ਦੇ ਸਾਰੇ ਓਰੀਜਨਲ ਵੈਪਨ ਨੇ ਔਰ ਉਹਨਾਂ ਦੀ ਹਿਸਟਰੀ ਲਿਖੀ ਗਈ ਹੈ ਵੀ ਕਿਹੜੇ ਕਿਹੜੇ ਵੈਪਨਾਂ ਨੇ ਕਿਹੜੀ ਕਿਹੜੇ ਟਾਈਮ ਦੇ ਵਿੱਚ ਕਿਹੜੀ ਕਿਹੜੀਆਂ ਲੜਾਈਆਂ ਲੜੀਆਂ ਹੋਈਆਂ ਨੇ। ਕੋਸ਼ਿਸ਼ ਕਰਦੇ ਹਾਂ ਸਕੂਲਾਂ ਦੇ ਵਿੱਚ ਜਾ ਕੇ ਵੀ ਦੱਸਦੇ ਹਾਂ ਉਹਨਾਂ ਨੂੰ ਵੀ ਇੱਥੇ ਆ ਕੇ ਦੇਖੋ, ਬੱਚਿਆਂ ਵਾਸਤੇ ਫੀਸ ਬਹੁਤ ਘੱਟ ਹੈ, ਸਿਰਫ 10 ਰੁਪਏ ਲੈਂਦੇ ਆ, ਚਾਹੇ ਉਹ ਬੱਚਾ ਪਲੱਸ 2 ਦਾ ਹੋਵੇ, ਚਾਹੇ ਯੂਨੀਵਰਸਿਟੀ ਦਾ ਹੋਵੇ।
Jagbani ਪੰਜਾਬ ਕੇਸਰੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣੇ ਦੇ ਵਿੱਚ ਇੱਕ ਅਜਿਹੇ ਸਥਾਨ ਤੇ ਜਿੱਥੇ ਕਿ ਇਤਿਹਾਸ ਦੇ ਨਾਲ ਤੁਸੀਂ ਬਹੁਤ ਨਜ਼ਦੀਕ ਹੋ ਕੇ ਜੁੜ ਸਕਦੇ ਹੋ। ਅਸੀਂ ਮੌਜੂਦ ਹਾਂ ਇਸ ਵਕਤ ludhiana ਦੇ ਮਹਾਰਾਜਾ ਰਣਜੀਤ ਸਿੰਘ ਜੋ ਕਿ ਅਜਾਇਬ ਘਰ ਦੇ ਵਿੱਚ। ਸੋ ਗੱਲਬਾਤ ਕਰਦੇ ਹਾਂ, ਇਸ ਵਕਤ ਸਾਡੇ ਨਾਲ ਸੂਬੇਦਾਰ ਮੇਜਰ ਜੋ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ ਜੀ।
ਜੀ ਸਰ, ਇੱਥੇ ਅਸੀਂ ਅੱਜ ਆਏ ਹਾਂ, ਦੇਖਿਆ ਵਾ ਇਤਿਹਾਸ ਨਾਲ ਬਹੁਤ ਜ਼ਿਆਦਾ ਜੁੜ ਹੁੰਦਾ ਵਾ ਬੰਦਾ, ਆਪਣੇ ਪਿਛੋਕੜ ਬਾਰੇ ਕਾਫੀ ਚੀਜ਼ਾਂ ਨੇ ਔਰ ਸਿਰਫ ਪੰਜਾਬ ਹੀ ਨਹੀਂ, ਹੋਰ ਬਹੁਤ ਪੁਰਾਣਾ ਇਤਿਹਾਸ ਜੋ ਕਿ ਪੰਜਾਬ ਦੇ ਨਾਲ ਸੰਬੰਧਿਤ ਹੈ। ਸੋ ਕਿਵੇਂ ਦਾ ਲੱਗਦਾ ਵਾ ਜਦੋਂ ਲੋਕ ਇੱਥੇ ਆਉਂਦੇ ਨੇ?
ਦੇਖੋ ਜੀ, ਬਹੁਤ ਚੰਗਾ ਲੱਗਦਾ ਹੈ। ਲੋਕਾਂ ਨੂੰ ਇਸ ਮਿਊਜ਼ੀਅਮ ਨੂੰ ਦੇਖਣਾ ਚਾਹੀਦਾ ਹੈ। ਇਸ ਮਿਊਜ਼ੀਅਮ ਦੇ ਵਿੱਚ ਸਪੈਸ਼ਲੀ ਪੂਰੇ ਪੰਜਾਬ ਦੇ ਲੋਕਾਂ ਨੇ ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਤੋਂ ਬਾਅਦ, ਹੁਣ ਤੱਕ ਫੌਜ ਦੇ ਵਿੱਚ, ਡਿਫੈਂਸ ਦੇ ਵਿੱਚ ਕੀ ਕੀ ਕੁਰਬਾਨੀਆਂ ਕਰੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਉਹਦੇ ਬਾਅਦ ਜਿਵੇਂ ਲੜਾਈਆਂ ਹੋਈਆਂ ਨੇ 62, 65, 71 ਦੀ, ਸਾਰੀਆਂ ਦੇ ਵਿੱਚ ਪੂਰਾ ਪੰਜਾਬ ਦੇ ਲੋਕਾਂ ਨੇ ਬਹੁਤ ਚੰਗਾ ਯੋਗਦਾਨ ਦਿੱਤਾ ਤੇ ਉਹਨਾਂ ਜਿਹੜੇ ਬੰਦਿਆਂ ਨੇ ਤਿੰਨਾਂ ਡਿਪਾਰਟਮੈਂਟਾਂ ਦੇ ਵਿੱਚ, ਜਿਵੇਂ ਆਰਮੀ, ਏਅਰ ਫੋਰਸ, ਨੇਵੀ ਦੇ ਵਿੱਚ ਕਮਾਂਡ ਕਰੀ ਹੈ, ਜਿਹਨੂੰ ਆਪਾਂ ਜਨਰਲ ਕਹਿ ਦਿੰਦੇ ਆ, ਉਹਨਾਂ ਦੀਆਂ ਬੜੇ ਬੜੇ ਫੋਟੋਆਂ ਲੱਗੀਆਂ ਹੋਈਆਂ ਨੇ। ਜਿਨ੍ਹਾਂ ਨੇ ਬੜੇ ਬੜੇ ਮੈਡਲ ਲਏ ਹੋਏ ਨੇ ਚੰਗੇ ਕੰਮ ਕਰਕੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇੱਥੇ ਜਿਹੜੇ ਵੀ ਬੰਦੇ ਨੇ ਡਿਫੈਂਸ ਦੇ ਵਿੱਚ ਚੰਗਾ ਕੰਮ ਕਰਕੇ ਮੈਡਲ ਚੰਗੇ ਲਏ ਨੇ, ਉਹਨਾਂ ਸਭ ਦੀਆਂ ਫੋਟੋਆਂ ਲੱਗੀਆਂ ਨੇ। ਲੋਕਾਂ ਨੂੰ ਇੱਥੇ ਆ ਕੇ ਦੇਖਣਾ ਚਾਹੀਦਾ ਤੇ ਉਹਨਾਂ ਤੋਂ ਸਿੱਖਿਆ ਪ੍ਰਾਪਤ ਕਰਨੀ ਚਾਹੀਦੀ ਹੈ ਕਿ ਅਸੀਂ ਵੀ ਕੋਈ ਚੰਗਾ ਕੰਮ ਕਰੀਏ ਦੇਸ਼ ਦੇ ਵਿੱਚ, ਆਪਣਾ, ਆਪਣੇ ਪੰਜਾਬ ਦਾ ਚੰਗਾ ਨਾਮ ਕਰੀਏ। ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸਾਰਾ।
ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਮਿਲਟਰੀ ਦੇ ਨਾਲ ਸੰਬੰਧਿਤ ਚੀਜ਼ਾਂ ਨੇ, ਉਸ ਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਹਥਿਆਰ ਵਗੈਰਾ ਸਾਰਾ ਕੁਝ ਇੱਥੇ ਰੱਖਿਆ ਹੋਇਆ ਹੈ, ਉਸ ਬਾਰੇ ਥੋੜਾ ਜ਼ਰੂਰ ਦੱਸੋ।
ਹਾਂਜੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਬਣਾਇਆ ਗਿਆ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੁਨੀਆ ਦੇ ਬਹੁਤ ਸ਼ਕਤੀਸ਼ਾਲੀ ਰਾਜੇ ਮੰਨੇ ਗਏ ਨੇ। ਇਸ ਕਰਕੇ ਉਹਨਾਂ ਦੀ ਫੌਜ ਦੇ ਕੋਲ ਜਿੰਨੇ ਵੀ ਵੈਪਨ ਹੁੰਦੇ ਸੀ, ਹਥਿਆਰ ਹੁੰਦੇ ਸੀ, ਉਹ ਸਾਰਿਆਂ ਦਾ ਲੇਆਊਟ, ਓਰੀਜਨਲ ਵੈਪਨ ਉਹਨਾਂ ਦੇ ਇੱਥੇ ਰੱਖੇ ਹੋਏ ਨੇ, ਜਿਹੜੇ ਅਸੀਂ ਪਟਿਆਲੇ ਤੋਂ, ਕਿਲ੍ਹਾ ਮੁਬਾਰਕ ਤੋਂ ਕੈਪਟਨ ਅਮਰਿੰਦਰ ਨੇ ਉਸ ਟਾਈਮ ਚੀਫ ਮਿਨਿਸਟਰ ਤੇ ਪੰਜਾਬ ਤੇ, ਉਹਨਾਂ ਨੇ ਸਾਨੂੰ ਇਸ਼ੂ ਕਰਵਾਏ ਸੀ, ਉਹਨਾਂ ਦਾ ਇੱਥੇ ਸਾਰੇ ਰੱਖੇ ਹੋਏ ਆ।
ਜੀ, ਸੋ ਇਸ ਦੇ ਨਾਲ ਨਾਲ ਜਿਵੇਂ ਅੰਦਰ ਪ੍ਰਦਰਸ਼ਨੀਆਂ ਦਿਖਾਈਆਂ ਗਈਆਂ ਨੇ, ਰਮਾਇਣ ਕਾਲ ਦੇ ਉਸ ਸਮੇਂ ਦੇ ਹਥਿਆਰ ਵੀ ਦਿਖਾਏ ਹੋਏ ਨੇ, ਮਹਾਭਾਰਤ ਦੀ ਤਸਵੀਰਾਂ ਚਿੱਤਰ ਦਿਖਾਏ ਹੋਏ ਨੇ ਔਰ ਹਥਿਆਰ ਵੀ ਦਿਖਾਏ ਹੋਏ ਨੇ, ਉਹ ਵੀ ਇਤਿਹਾਸ ਦੇ ਨਾਲ ਜੁੜਿਆ ਜਾ ਰਿਹਾ ਹੈ।
ਹਾਂਜੀ, ਸਾਰੇ ਜਿਹੜੇ ਆਪਣੀ ਇੱਕ ਹਿਸਟਰੀ ਗੈਲਰੀ ਹੈ, ਜਿਹਦੇ ਵਿੱਚ ਮਹਾਭਾਰਤ ਵਗੈਰਾ ਦਾ ਸਾਰਾ ਦਿੱਤਾ ਹੋਇਆ, ਉਸ ਟਾਈਮ ਦੀਆਂ ਫੋਟੋ ਬਣਾ ਕੇ ਰੱਖੀ ਹੋਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਪਤਾ ਲੱਗਦਾ ਕਿ ਉਸ ਟਾਈਮ ਦੇ ਵਿੱਚ ਮਹਾਭਾਰਤ ਦੇ ਵਿੱਚ ਕਿਸ ਟਾਈਪ ਦੇ ਨਾਲ, ਕਿਹੋ ਜਿਹੇ ਹਥਿਆਰਾਂ ਦੇ ਨਾਲ ਕਿੱਦਾਂ ਕਿੱਦਾਂ ਲੜਾਈਆਂ ਹੋਈਆਂ ਨੇ, ਉਹ ਸਾਰਾ ਦਿੱਤਾ ਹੋਇਆ ਜੀ ਉੱਥੇ। ਉਹ ਸਾਰਾ ਹਿਸਟਰੀ ਗੈਲਰੀ ਦੇ ਵਿੱਚ ਹੈ।
ਜੀ, ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਕਾਫੀ ਜ਼ਿਆਦਾ ਜਿੱਦਾਂ ਜੰਗ ਦੇ ਵਿੱਚ ਇਸਤੇਮਾਲ ਹੋਣ ਵਾਲੇ ਹਥਿਆਰ ਨੇ, ਛੋਟੀਆਂ ਤੋਪਾਂ, ਵੱਡੀਆਂ ਤੋਪਾਂ, ਟੈਂਕ, ਹਵਾਈ ਜਹਾਜ਼ ਮਾਰੂ, ਇਹ ਸਭ ਕੁਝ ਜਿਸ ਤਰ੍ਹਾਂ ਓਰੀਜਨਲ ਰੱਖਿਆ ਗਿਆ ਜਾਂ ਫਿਰ ਬਣਾਏ ਗਏ ਨੇ, ਲੇਆਊਟਸ ਨੇ?
ਨਹੀਂ ਜੀ ਨਹੀਂ, ਇੱਥੇ ਜਿੰਨਾ ਵੀ ਵੈਪਨ ਨੇ, ਚਾਹੇ ਉਹ ਗਰਾਊਂਡ ਦੇ ਵਿੱਚ ਨੇ, ਚਾਹੇ ਉਹ ਅੰਦਰ ਨੇ, ਸਾਰੇ ਦੇ ਸਾਰੇ ਓਰੀਜਨਲ ਵੈਪਨ ਨੇ ਔਰ ਉਹਨਾਂ ਦੀ ਹਿਸਟਰੀ ਲਿਖੀ ਗਈ ਹੈ ਵੀ ਕਿਹੜੇ ਕਿਹੜੇ ਵੈਪਨਾਂ ਨੇ ਕਿਹੜੀ ਕਿਹੜੇ ਟਾਈਮ ਦੇ ਵਿੱਚ ਕਿਹੜੀ ਕਿਹੜੀਆਂ ਲੜਾਈਆਂ ਲੜੀਆਂ ਹੋਈਆਂ ਨੇ। ਜਿਵੇਂ ਟੈਂਕ ਨੇ, ਜਹਾਜ਼ ਨੇ, ਇਹ ਜਿਹੜੀ ਆਰਟਲਰੀ ਦੀਆਂ ਗੰਨਾਂ ਨੇ, ਇਹਨਾਂ ਦੇ ਵਿੱਚ ਲਿਖਿਆ ਹੋਇਆ ਕਿਹੜੇ ਇੰਡੀਆ ਦੇ ਬਣੇ ਹੋਏ ਨੇ, ਕੋਈ ਕਿਹੜੀ ਕਿਹੜੀ ਕੰਟਰੀ ਦੇ ਬਣੇ ਹੋਏ ਨੇ, ਕਿਹੜੀ ਲੜਾਈ ਦੇ ਵਿੱਚ ਇਹਨਾਂ ਨੇ ਕੰਮ ਕਰਿਆ, ਕੀ ਕੀ ਕੰਮ ਕਰਿਆ, ਇਹ ਸਾਰਾ ਕੁਝ ਦਿੱਤਾ ਹੋਇਆ। ਉਹ ਸਾਰਾ ਕੁਝ ਹੈ, ਸਭ ਓਰੀਜਨਲ ਨੇ।
ਜੀ, ਜਿਸ ਤਰ੍ਹਾਂ ਅੰਦਰ ਆਉਂਦੇ ਆ, ਅੰਦਰ ਆਉਂਦੇ ਸਾਰ ਹੀ ਪਹਿਲਾਂ ਜੋ ਕਿ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਬਹੁਤ ਵੱਡਾ ਤੇ ਸੁੰਦਰ ਸਟੈਚੂ ਬਣਾ ਕੇ ਰੱਖਿਆ ਹੋਇਆ ਹੈ, ਜੋ ਕਿ ਖਿੱਚ ਦਾ ਕੇਂਦਰ ਹੈ। ਇਸ ਦੀ ਸਥਾਪਨਾ ਕਦੋਂ ਹੋਈ ਸੀ ਤੇ ਇਹ ਸ਼ੁਰੂ ਤੋਂ ਹੀ ਹੈ ਜੀ?
ਹਾਂਜੀ, ਇਹ ਜਦੋਂ 91 ਦੇ ਵਿੱਚ ਇਹ ਬਿਲਡਿੰਗ ਬਣਨੀ ਸ਼ੁਰੂ ਹੋਈ ਸੀ ਕੈਪਟਨ ਸਰਕਾਰ ਦੇ ਵਿੱਚ, ਉਸ ਤੋਂ ਬਾਅਦ ਇਹ ਸਟੈਚੂ ਨੂੰ ਵੀ ਜਦੋਂ ਬਿਲਡਿੰਗ ਕੰਪਲੀਟ ਹੋ ਗਈ ਸੀ 2005 ਦੇ ਵਿੱਚ, ਇਹਨੂੰ ਤਿਆਰ ਕਰਕੇ, ਐਕਚੁਅਲੀ ਇੱਥੇ 12 ਗੈਲਰੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਿਰਫ ਅਜੇ ਦੋ ਤਿਆਰ ਹੋਈਆਂ ਨੇ। ਇੱਕ ਹਿਸਟਰੀ ਗੈਲਰੀ ਹੈ ਤੇ ਦੂਸਰੀ ਕਾਰਗਿਲ ਗੈਲਰੀ ਹੈ, ਜਿਹੜੀ ਕਾਰਗਿਲ ਦੀ ਲੜਾਈ ਦੇ ਨਾਲ ਸੰਬੰਧਿਤ ਹੈ। 2005 ਦੇ ਵਿੱਚ ਪਬਲਿਕ ਨੂੰ ਦੇਖਣ ਵਾਸਤੇ ਇਹ ਮਿਊਜ਼ੀਅਮ ਖੋਲ੍ਹ ਦਿੱਤਾ ਗਿਆ ਸੀ। ਇਹ ਜੋ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਹੈ, ਇਹ ਉਸੇ ਟਾਈਮ ਲਿਆ ਕੇ ਇੱਥੋਂ ਰੱਖਿਆ ਸੀਗਾ।
ਜੀ। ਲੋਕ ਕਿੰਨਾ ਕੁ ਆਉਂਦੇ ਨੇ? ਬੱਚਿਆਂ ਦੇ ਲਈ ਬਹੁਤ ਜ਼ਿਆਦਾ ਇੰਸਪੀਰੇਸ਼ਨ ਵਾਲੀ ਚੀਜ਼ ਹੈ। ਇਤਿਹਾਸ ਨੂੰ ਪੜ੍ਹਨਾ ਇੱਕ ਵੱਖਰੀ ਗੱਲ ਹੈ, ਦੇਖਣਾ ਇੱਕ ਬਹੁਤ ਵਧੀਆ ਗੱਲ ਹੋ ਜਾਂਦੀ ਹੈ। ਕਿੰਨੇ ਕੁ ਬੱਚੇ ਆਉਂਦੇ ਨੇ ਉਰੇ?
ਦੇਖੋ, ਅਸੀਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਸਕੂਲਾਂ ਦੇ, ਕਾਲਜਾਂ ਦੇ ਬੱਚੇ, ਯੂਨੀਵਰਸਿਟੀਆਂ ਦੇ ਬੱਚੇ ਇੱਥੇ ਆਉਣ, ਆ ਕੇ ਇਹਨਾਂ ਨੂੰ ਦੇਖਣ ਤੇ ਕੁਝ ਸਿੱਖਣ। ਜ਼ਿਆਦਾਤਰ ਜਦੋਂ ਬੱਚਿਆਂ ਦੀ ਪੜ੍ਹਾਈ ਘੱਟ ਹੁੰਦੀ ਹੈ, ਜਿਵੇਂ ਹੁਣ ਪਿਛਲੇ 2-3 ਮਹੀਨੇ ਦੇ ਵਿੱਚ ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਇਹ 3-4 ਮਹੀਨੇ ਦੇ ਵਿੱਚ ਸਕੂਲਾਂ ਦੇ ਬੱਚੇ ਕਾਫੀ ਆਉਂਦੇ ਨੇ, ਬਾਕੀ ਤਾਂ ਫਿਰ ਨਹੀਂ ਆਉਂਦੇ। ਹੁਣ ਜਿਵੇਂ ਪੇਪਰ ਸ਼ੁਰੂ ਹੋ ਜਾਣੇ ਨੇ, ਅਸੀਂ ਆਪਣੀ ਵੱਲੋਂ ਕੋਸ਼ਿਸ਼ ਕਰਦੇ ਹਾਂ ਸਕੂਲਾਂ ਦੇ ਵਿੱਚ ਜਾ ਕੇ ਵੀ ਦੱਸਦੇ ਹਾਂ ਉਹਨਾਂ ਨੂੰ ਵੀ ਇੱਥੇ ਆ ਕੇ ਦੇਖੋ, ਬੱਚਿਆਂ ਵਾਸਤੇ ਫੀਸ ਬਹੁਤ ਘੱਟ ਹੈ, ਸਿਰਫ 10 ਰੁਪਏ ਲੈਂਦੇ ਆ, ਚਾਹੇ ਉਹ ਬੱਚਾ ਪਲੱਸ 2 ਦਾ ਹੋਵੇ, ਚਾਹੇ ਯੂਨੀਵਰਸਿਟੀ ਦਾ ਹੋਵੇ। ਅਗਰ ਉਹ ਗਰੁੱਪ ਦੇ ਵਿੱਚ ਆਉਂਦੇ ਨੇ ਕਾਲਜ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ, ਸਕੂਲ ਵੱਲੋਂ, ਤਾਂ ਉਹਨਾਂ ਦੀ ਫੀਸ ਬਹੁਤ ਘੱਟ ਹੈ, ਸਿਰਫ 10 ਰੁਪਏ ਹੈ। ਟੀਚਰਾਂ ਦੇ ਫ੍ਰੀ ਹੁੰਦੇ ਨੇ। ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਦੱਸਦੇ ਵੀ ਹਾਂ, ਜਾ ਕੇ ਵੀ ਆਉਂਦੇ ਹਾਂ, ਆਉਂਦੇ ਵੀ ਨੇ, ਕਾਫੀ ਬੱਚੇ ਆਉਂਦੇ ਨੇ, ਦੇਖ ਕੇ ਉਹਨਾਂ ਨੂੰ ਕੁਝ ਪਤਾ ਲੱਗਦਾ ਹੈ।
ਜੀ। ਜਿਸ ਤਰ੍ਹਾਂ ਜਦੋਂ ਅੰਦਰ ਬਿਲਕੁਲ ਜਾਂਦੇ ਆ, ਸਾਹਮਣੇ ਇੱਕ ਤਸਵੀਰ ਕਾਫੀ ਵੱਡੀ ਲੱਗੀ ਹੋਈ ਹੈ, ਸ਼ਾਇਦ ਕੋਪਰ ਦੀ ਬਣੀ ਹੋਈ ਹੈ, ਕਾਂਸੇ ਦੀ ਬਣੀ ਹੋਈ ਹੈ। ਉਹ ਕਿਸ ਚੀਜ਼, ਉਸ ਦੇ ਬਾਰੇ ਦੱਸੋ, ਉਹ ਇੱਥੇ ਤਿਆਰ ਹੋਈ ਹੈ ਜਾਂ ਫਿਰ ਇਤਿਹਾਸਿਕ ਤੌਰ ਤੇ ਇੱਥੇ ਲਿਆਈ ਗਈ ਸੀ?
ਨਹੀਂ, ਇੱਥੇ ਤਾਂ ਤਿਆਰ ਕੁਝ ਨਹੀਂ ਹੈ। ਇੱਥੇ ਜੋ ਵੀ ਫੋਟੋ ਹੈ, ਸਟੈਚੂ ਆਇਆ ਹੈ, ਇਹ ਸਾਰੇ ਬਾਹਰੋਂ ਹੀ ਬਣਵਾ ਕੇ ਇੱਥੇ ਲਿਆ ਕੇ ਲੇਆਊਟ ਮਤਲਬ ਰੱਖੇ ਗਏ ਨੇ। ਇੱਥੇ ਤਾਂ ਕੁਝ ਨਹੀਂ ਤਿਆਰ ਹੋਇਆ ਹੋਇਆ।
ਯਾਨੀ ਕਿ ਇਹ ਹਰ ਚੀਜ਼ ਓਰੀਜਨਲ ਹੀ ਹੈ ਜ਼ਿਆਦਾ?
ਸਾਰੀਆਂ ਚੀਜ਼ਾਂ ਓਰੀਜਨਲ ਨੇ ਜੀ, ਸਾਰੀ ਓਰੀਜਨਲ ਚੀਜ਼ਾਂ ਨੇ ਇੱਥੇ, ਕੋਈ ਜ਼ਿਆਦਾ ਮਤਲਬ ਕੋਈ ਡੁਪਲੀਕੇਟ ਨਹੀਂ ਹੈ, ਸਾਰੇ ਓਰੀਜਨਲ ਨੇ। ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਮੇਨਟੇਨ ਕਰਦੇ ਆ, ਲੇਕਿਨ ਮੇਨਟੇਨ ਕਰਨ ਵਾਸਤੇ ਸਟਾਫ ਵੀ ਚਾਹੀਦਾ। ਸਟਾਫ ਸਾਡੇ ਕੋਲ ਬਹੁਤ ਘੱਟ ਹੈ। ਜਦੋਂ ਕਾਰਗਿਲ ਦੀ ਬਿਮਾਰੀ ਸ਼ੁਰੂ ਹੋਈ ਸੀ, ਉਸ ਟਾਈਮ ਸਾਡੇ ਕੋਲੋਂ 5-6 ਬੰਦੇ ਘੱਟ ਕਰ ਦਿੱਤੇ ਸੀਗੇ। ਹੁਣ ਸਿਰਫ 9 ਬੰਦੇ ਹੀ ਨੇ, 9 ਬੰਦੇ ਹੀ ਸਾਰੇ ਦਾ ਲੁੱਕ ਆਫਟਰ ਕਰਦੇ ਨੇ। ਕਾਫੀ ਮਤਲਬ ਪਰੇਸ਼ਾਨੀ ਆਉਂਦੀ ਹੈ, ਕਰਦੇ ਨੇ। ਬਾਕੀ ਬੰਦਿਆਂ ਦਾ ਮਤਲਬ ਜਿਹੜਾ ਵੈਲਫੇਅਰ ਹੈ, ਜਿਵੇਂ ਤਨਖਾਹ ਵਧਣੀ, ਉਹਦੇ ਤੇ ਵੀ ਥੋੜਾ ਜਿਹਾ ਗਵਰਨਮੈਂਟ ਨੂੰ ਵੈਸੇ ਧਿਆਨ ਦੇਣਾ ਚਾਹੀਦਾ। ਉਹ ਵੀ ਨਹੀਂ ਵਧਾ ਰਹੇ। ਕਾਫੀ ਮੇਰੇ ਪਿੱਛੇ ਪਏ ਰਹਿੰਦੇ ਨੇ, ਦੱਸੋ ਜੀ ਤਨਖਾਹ ਵਧਾਓ, ਤਨਖਾਹ ਵਧਾਓ। ਹੁਣ ਮੈਂ ਵੀ ਆਪਣੀ ਵੱਲੋਂ ਕੋਸ਼ਿਸ਼ ਕਰਦਾ ਉੱਪਰ, ਲੇਕਿਨ ਮੇਨ ਪ੍ਰੋਬਲਮ ਇਹ ਹੈ ਕਿ ਇਹ 6 ਏਕੜ ਦੇ ਵਿੱਚ ਬਣਿਆ ਹੋਇਆ, 2 ਏਕੜ ਦੇ ਵਿੱਚ ਬਣੀ ਹੋਈ ਹੈ ਬਿਲਡਿੰਗ। ਇਹਨੂੰ ਮੇਨਟੇਨ ਕਰਨ ਵਾਸਤੇ ਕਾਫੀ ਪੈਸੇ ਦੀ ਲੋੜ ਹੈ, ਬਿਜਲੀ ਦਾ ਵੀ ਖਰਚਾ ਆਉਂਦਾ ਹੈ, ਹੈ ਜੀ। ਬਾਕੀ ਦੇਖੋ ਲਾਨ ਬਣੇ ਹੋਏ ਨੇ, ਇਹਨਾਂ ਨੂੰ ਮੇਨਟੇਨ ਕਰਨ ਵਾਸਤੇ ਮਸ਼ੀਨਾਂ ਚੱਲਦੀਆਂ ਨੇ, ਬਿਜਲੀ ਵਾਲੀ ਮਸ਼ੀਨ ਹੈ, ਡੀਜ਼ਲ ਵਾਲੀ ਮਸ਼ੀਨ ਹੈ, ਪੈਟਰੋਲ ਵਾਲੀ ਮਸ਼ੀਨ ਹੈ, ਮਤਲਬ ਕਾਫੀ ਖਰਚਾ ਹੁੰਦਾ। ਉਹ ਖਰਚਾ ਪੂਰਾ ਨਹੀਂ ਹੁੰਦਾ ਕਿਉਂਕਿ ਲੋਕ ਇੱਥੇ ਆਉਂਦੇ ਨਹੀਂ ਹੈਗੇ। ਲੋਕ ਜ਼ਿਆਦਾਤਰ ਆਉਂਦੇ ਨੇ ਸੰਡੇ ਨੂੰ।
ਅਗਰ ਸੰਡੇ ਨੂੰ ਲੋਕ ਆਉਂਦੇ ਨੇ, ਬਾਕੀ ਸਾਡੀਆਂ ਉਰਿਓਂ ਤਨਖਾਹਾਂ ਵੀ ਪੂਰੀਆਂ ਨਹੀਂ ਹੁੰਦੀਆਂ। ਅਸੀਂ ਤਾਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਲੋਕ ਆਉਣ, ਦੇਖਣ, ਲੋਕਾਂ ਨੂੰ ਪਤਾ ਵੀ ਲੱਗੇ, ਕੁਝ ਇਨਕਮ ਦਾ ਵੀ ਸਾਧਨ ਹੋਣਾ ਚਾਹੀਦਾ, ਪਰ ਪਬਲਿਕ ਆਉਂਦੀ ਨਹੀਂ, ਜਿਹਦੀ ਵਜ੍ਹਾ ਕਰਕੇ ਇਹਨੂੰ ਮੇਨਟੇਨ ਕਰਨਾ ਇਸ ਪੈਸੇ ਦੇ ਨਾਲ ਬੜਾ ਮੁਸ਼ਕਲ ਹੈ। ਗਵਰਨਮੈਂਟ ਵੱਲੋਂ ਕੋਈ ਸਪੋਰਟ ਜ਼ਿਆਦਾ ਨਹੀਂ ਮਿਲ ਰਹੀ।
ਜੀ, ਕਿਤੇ ਨਾ ਕਿਤੇ ਦੇਖਿਆ ਜਾਵੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਘੱਟ ਹੈ, ਕਈਆਂ ਨੂੰ ਪਤਾ ਨਹੀਂ ਹੈ ਜਾਂ ਫਿਰ ਲੋਕ ਆਉਣਾ ਨਹੀਂ ਚਾਹੁੰਦੇ, ਔਰ ਜਿਸ ਕਰਕੇ ਕਿ ਇਹ ਪੂਰੇ ਸਰਕਲ ਦੇ ਉੱਤੇ ਇਫੈਕਟ ਪੈਂਦਾ ਫਿਰ।
ਹੁਣ ਇਹਦੇ ਬਾਰੇ ਤਾਂ ਪੱਕਾ ਕੁਝ ਨਹੀਂ ਕਹਿ ਸਕਦੇ। ਦੇਖੋ, ਇੰਨਾ ਚਿਰ ਹੋ ਗਿਆ ਬਣੇ ਨੂੰ, 2005 ਤੋਂ, ਮਤਲਬ 18 ਸਾਲ ਤਾਂ ਮਿਨੀਮਮ ਹੋ ਗਏ ਕਿ ਇਹਨੂੰ ਪਬਲਿਕ ਦੇ ਹੈਂਡਓਵਰ ਕਰਤਾ। ਬਣਿਆ ਹੋਇਆ ਵੀ ਮੇਨ ਰੋਡ ਦੇ ਉੱਤੇ ਹੀ ਹੈ। ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਦਿਖਦਾ, ਬਿਲਡਿੰਗ ਬਹੁਤ ਉੱਚੀ ਹੈ, ਪਤਾ ਤਾਂ ਹੈ, ਲੇਕਿਨ ਲੋਕਾਂ ਦਾ ਵੀ ਇੰਟਰਸਟ ਨਹੀਂ ਹੈ ਇੱਥੇ ਜ਼ਿਆਦਾਤਰ ਆਉਣ ਦਾ। ਨਹੀਂ ਤਾਂ ਜਿਵੇਂ ਕਿ ਆਉਣਾ ਚਾਹੀਦਾ, ਆਉਂਦੇ ਨਹੀਂ ਹੈ। ਮੇਨ ਜਗ੍ਹਾ, ਕਈ ਵਾਰੀ ਲੋਕਾਂ ਦੇ ਨਾਲ ਗੱਲ ਵੀ ਕਰਦੇ ਆ ਅਸੀਂ, ਤਾਂ ਕਹਿੰਦੇ ਨੇ ਵੀ ਜਿਹੜਾ ludhiana ਨਾ, ਇਹ ਹੈਗਾ ਇੱਕ ਬਿਜ਼ਨਸ ਸਿਟੀ, ਬਿਜ਼ਨਸ, ਇਹ ਟੂਰਿਸਟ ਪਲੇਸ ਨਹੀਂ ਹੈ। ਇਸ ਕਰਕੇ ਲੋਕ ਜ਼ਿਆਦਾ ਕੰਮਾਂ ਦੇ ਵਿੱਚ ਜ਼ਿਆਦਾ ਰਹਿੰਦੇ ਨੇ। ਔਰ ਇੱਥੇ ਜਿਹੜੇ ਜ਼ਿਆਦਾ ਲੋਕ ਆਉਂਦੇ ਵੀ ਨੇ ਸੰਡੇ ਨੂੰ ਜਾਂ ਵੈਸੇ ਵੀ, ਉਹ ਰੀਅਲੀ 100% ਲੋਕ ਆਪਾਂ ਕਹਿ ਸਕਦੇ ਕਿ 95% ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ ਜਾਂ ਉਹਨਾਂ ਦੇ ਰਿਸ਼ਤੇਦਾਰ ਇਹਨਾਂ ਨੂੰ ਮਿਲਣ ਵਾਸਤੇ ਆਉਂਦੇ ਨੇ। ਪੰਜਾਬੀ ਜਿਹੜੇ ਫੈਮਲੀਆਂ ਨੇ, ਪੰਜਾਬ ਦੇ ਜਿਹੜੇ ਲੋਕ ਨੇ, ਉਹ ਮੁਸ਼ਕਲ ਨਾਲ 4-5% ਵੀ ਨਹੀਂ ਹੈਗੇ।
ਜੀ, ਬਹੁਤ
ਸਾਰੇ ਬਾਹਰੋਂ ਹੀ ਆਉਂਦੇ ਨੇ, ਜਿੰਨੇ ਵੀ ਨੇ ਸਭ ਪ੍ਰਵਾਸੀ ਜਿਹੜੇ ਆਉਂਦੇ ਨੇ, ਉਹੀ ਲੋਕ ਆਉਂਦੇ ਨੇ, ਜਿੰਨੇ ਵੀ ਆਊਟ ਸਟੇਟਾਂ ਦੇ ਨੇ।
ਯਾਨੀ ਕਿ ਉਹ ਆ ਕੇ ਇੱਥੇ ਦੇਖਦੇ ਨੇ ਪੰਜਾਬ ਦੇ ਇਤਿਹਾਸ, ਉਹ ਦੇਖ ਰਹੇ ਨੇ, ਖੁਦ ਪੰਜਾਬੀ ਨਹੀਂ ਦੇਖ ਰਿਹਾ।
ਦੇਖਦੇ ਨੇ। ਬਿਲਕੁਲ, ਪੰਜਾਬੀ ਜੀ 5% ਵੀ ਨਹੀਂ ਹੈਗੇ। ਸਾਡੇ ਕੋਲ ਰਿਕਾਰਡ ਹੈ, ਜਿਹੜੇ ਬੰਦੇ ਆਉਂਦੇ ਨੇ ਉਹਦੇ ਵਿੱਚ 95% ਲੋਕ ਆਊਟਸਾਈਡਰ ਨੇ, ਪੰਜਾਬ ਦੇ ਲੋਕ ਮਤਲਬ ਇਹਨੂੰ ਦੇਖਦੇ ਨਹੀਂ ਹੈਗੇ।
ਜੀ, ਤਾਂ ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਹੈ ਤੁਹਾਡੀ?
ਸਾਡੀ ਅਪੀਲ ਤਾਂ ਲੋਕਾਂ ਨੂੰ ਇਹੀ ਹੈ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਉਹ ਬਾਹਰਲੇ ਵੀ ਨੇ, ਆਉਣ, ਇਸ ਜਗ੍ਹਾ ਨੂੰ ਦੇਖਣ। ਇੱਥੇ ਦੇ ਲੋਕਾਂ ਨੇ, ਜਿਨ੍ਹਾਂ ਦੇ ਫੋਟੋ ਵਗੈਰਾ ਲੱਗੇ ਹੋਏ ਨੇ, ਉਹਨਾਂ ਨੇ ਕੀ ਕੀ ਕੁਰਬਾਨੀਆਂ ਕਰੀਆਂ ਨੇ, ਸਾਡੇ ਪੂਰਵਜਾਂ ਨੇ ਕੀ ਕੀ ਕੁਰਬਾਨੀਆਂ ਕਰੀਆਂ ਨੇ, ਉਹ ਸਾਰੀਆਂ ਆ ਕੇ ਦੇਖਣ, ਉਹਨਾਂ ਤੋਂ ਸਿੱਖਣ ਕੁਛ, ਔਰ ਉਹ ਵੀ ਕੋਸ਼ਿਸ਼ ਕਰਨ ਕਿ ਅਸੀਂ ਵੀ ਆਰਮੀ, ਏਅਰ ਫੋਰਸ, ਨੇਵੀ ਦੇ ਵਿੱਚ ਭਰਤੀ ਹੋਈਏ ਜਾਂ ਚੰਗੇ ਕੰਮ ਕਰੀਏ, ਜਿਨ੍ਹਾਂ ਦੇ ਨਾਲ ਸਾਡੀ ਮਤਲਬ ਸੋਭਾ ਹੋਣੀ ਚਾਹੀਦੀ ਹੈ, ਪੰਜਾਬ ਦੀ ਸੋਭਾ ਹੋਣੀ ਚਾਹੀਦੀ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਆਉਣ।
ਜੀ, ਸੋ ਬਿਲਕੁਲ ਬਹੁਤ ਬਹੁਤ ਧੰਨਵਾਦ ਜੋ ਜਾਣਕਾਰੀ ਸਾਂਝੀ ਕੀਤੀ ਹੈ ਮਿਊਜ਼ੀਅਮ ਦੇ ਬਾਰੇ। ਸੋ ਬਿਲਕੁਲ ਇਹ ਮਿਊਜ਼ੀਅਮ ਜਿੱਥੇ ਕਿ ਅਸੀਂ ਇਸ ਵਕਤ ਮੌਜੂਦ ਆ, 2005 ਦੇ ਵਿੱਚ ਇਸ ਨੂੰ ਪਬਲਿਕ ਨੂੰ ਹੈਂਡਓਵਰ ਕਰ ਦਿੱਤਾ ਗਿਆ ਸੀ ਔਰ ਇੱਥੇ ਤੁਸੀਂ ਵੀ ਜ਼ਰੂਰ ਆਓ, ਆਪਣੇ ਇਤਿਹਾਸ ਦੇ ਨਾਲ ਜੁੜੋ। ਇੱਥੇ ਆ ਕੇ ਜੋ ਦੇਖਣ ਵਾਲੀਆਂ ਚੀਜ਼ਾਂ ਨੇ, ਮਹਾਰਾਜਾ ਰਣਜੀਤ ਸਿੰਘ ਜੋ ਕਿ ਪੰਜਾਬ ਹੀ ਨਹੀਂ ਦੁਨੀਆ ਦੇ ਮਹਾਨ ਰਾਜਿਆਂ ਦੇ ਵਿੱਚੋਂ ਇੱਕ ਨੇ, ਔਰ ਜੋ ਇੱਥੇ ਆ ਕੇ ਉਹਨਾਂ ਦਾ ਇਤਿਹਾਸ ਦੇਖੋ, ਉਹਨਾਂ ਦੇ ਜੰਗੀ ਹਥਿਆਰਾਂ ਬਾਰੇ ਦੇਖੋ, ਆਪਣੀ ਫੌਜ ਦੇ ਜੋ ਕਿ ਵੱਡੇ ਵੱਡੇ ਯੋਧੇ ਨੇ, ਸ਼ਹੀਦ ਨੇ, ਉਹਨਾਂ ਨੂੰ ਆ ਕੇ ਦੇਖੋ, ਸ਼ਰਧਾਂਜਲੀ ਅਰਪਿਤ ਕਰੋ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤਾਂ ਕਿ ਦੇਸ਼ ਪ੍ਰੇਮ, ਪੰਜਾਬ ਦਾ ਇਤਿਹਾਸ, ਆਪਣੀਆਂ ਜੜ੍ਹਾਂ ਦੇ ਨਾਲ ਉਹਨਾਂ ਨੂੰ ਤੁਸੀਂ ਜੋੜ ਸਕੋ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।